ਨਾ, ਉਹਦੇ ਤੇ ਕੋਈ ਗਵਰਨਮੈਂਟ ਦੀ ਇੰਟਰਸਟ ਨਹੀਂ, ਕਿਉਂਕਿ ਉਹ ਐਜ਼ it is ਜਮ੍ਹਾਂ ਹੋਣਾ।
ਬੈਲੈਂਸ ਰਕਮ ਜਿਹੜੀ ਪਚੱਤਰ ਪਰਸੈਂਟ ਆ ਉੱਤੇ ਆ।
ਉਹ ਸਿਰ ਵੇਟ।
ਜਨਰੇਟ ਕੀਤਾ, ਕੀ ਮਾਮਲਾ ਹੈ?
ਆ ਦੇਖੋ ਜੀ, ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ ਨਾ ਇਹ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇੱਕ ਈ ਨਿਲਾਮੀ ਹੋਈ ਸੀਗੀ ਔਰ ਉਹ ਈ ਨਿਲਾਮੀ ਦੇ ਵਿੱਚ ਸਾਡੀਆਂ ਪੰਦਰਾਂ ਜਿਹੜੀਆਂ ਪ੍ਰਾਪਰਟੀਆਂ ਹੈ, ਉਹ ਉਹ ਜਿਹੜੀਆਂ ਇੰਪਰੂਵਮੈਂਟ ਟਰਸਟ ਨੇ ਵੇਚੀਆਂ ਲੋਕਾਂ ਨੂੰ, ਤੇ ਜਿਹਦੇ ਵਿੱਚੋਂ ਮਾਡਲ ਟਾਊਨ, ਰਾਜੀਵ ਗਾਂਧੀ ਇਨਕਲੇਵ ਅਤੇ ਜਾਮਾ ਮਸਜਿਦ ਜਿਹਦੋਂ ਮਾਰਕੀਟ ਸੀਗੀ, ਉਹਦੇ ਵਿੱਚ ਦੁਕਾਨਾਂ ਵਿਕੀਆਂ ਹੈਗੀਆਂ। ਔਰ ਸਾਰੇ ਕਪੂਰਥਲਾ ਨਿਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ ਛੇ ਕਰੋੜ ਛੇ ਲੱਖ ਤੇ ਅੱਠ ਹਜ਼ਾਰ ਰੁਪਈਆ ਜਿਹੜਾ ਸਰਕਾਰ ਦੇ ਖਾਤੇ ਦੇ ਵਿੱਚ ਗਿਆ ਹੈਗਾ, ਉਹ ਸਰਕਾਰ ਦਾ ਰੈਵਨਿਊ ਵਧਿਆ ਹੈਗਾ ਔਰ ਇੱਕ ਬਹੁਤ ਹੀ ਵੱਡੀ ਉਪਲਬਧੀ ਹੈਗੀ ਹੈ। ਅਹ ਪਿਛਲੀਆਂ ਸਰਕਾਰਾਂ ਦੇ ਵਿੱਚ ਹਮੇਸ਼ਾ ਖਾਨੇ ਖ- ਅਹ ਜਿਹੜੇ ਅਹ ਖਜ਼ਾਨੇ ਹੈ, ਉਹ ਖਾਲੀ ਰਹਿੰਦੇ ਹੁੰਦੇ ਸੀਗੇ, ਤੇ ਕਪੂਰਥਲੇ ਦੇ ਵਿੱਚ ਅਸੀਂ ਜਿਹੜਾ ਇੰਪਰੂਵਮੈਂਟ ਟਰਸਟ, ਜਦੋਂ ਦੀ ਮੈਂ ਗੱਦੀ ਸੰਭਾਲੀ ਹੈਗੀ ਇੱਥੇ ਐਜ਼ ਏ ਚੇਅਰਮੈਨ, ਤੇ ਛੇ ਕਰੋੜ ਅੱਠ ਲੱਖ ਰੁਪਈਆ, ਛੇ ਕਰੋੜ ਛੇ ਲੱਖ ਅੱਠ ਹਜ਼ਾਰ ਰੁਪਈਆ ਜਿਹੜਾ ਹੈਗਾ ਆ, ਉਹ ਅਸੀਂ ਸਰਕਾਰ ਨੂੰ ਇਹ ਜਿਹੜਾ ਕਮਾ ਕੇ ਦਿੱਤਾ ਹੈਗਾ। ਔਰ ਅਸੀਂ ਉਸ ਪੈਸੇ ਨੂੰ ਇਹ ਕਪੂਰਥਲੇ ਦੀ ਡਿਵੈਲਪਮੈਂਟ ਦੇ ਲਈ ਜਿਹੜਾ ਖਰਚ ਕਰਾਂਗੇ, ਲੋਕਾਂ ਨੂੰ ਉਹਦੀਆਂ ਸੁੱਖ ਸਹੂਲਤਾਂ ਦੇਵਾਂਗੇ, ਜਿਹਦੇ ਵਿੱਚ ਅ, ਹਰੇਕ ਤਰ੍ਹਾਂ ਦੀ ਜਿਹੜੀ ਸੁੱਖ ਸਹੂਲਤ ਹੈਗੀ ਹੈ, ਚਾਹੇ ਉਹ ਸੜਕਾਂ ਨੂੰ ਲੈ ਕੇ ਹੈ, ਗਲੀਆਂ ਨੂੰ, ਨਾਲੀਆਂ ਨੂੰ, ਅ, ਜਾਂ ਕੋਈ ਪਾਰਕ ਸੋਹਣੇ ਬਣਾਉਣੇ ਨੇ, ਅ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਲਡਿੰਗ ਦਾ ਕੰਮ ਹੋਵੇ ਕਪੂਰਥਲੇ ਦੀ, ਜੋ ਸੁੰਦਰਤਾ ਵਧਾਉਂਦਾ ਹੈਗਾ। ਜਿਵੇਂ ਕਿ ਹੁਣ ਪ੍ਰੋਜੈਕਟ ਵੀ ਚਲਾਇਆ ਹੋਇਆ ਹੈ ਕਪੂਰਥਲੇ ਨੂੰ ਹਰਾ ਭਰਿਆ ਬਣਾਉਣ ਦੇ ਲਈ, ਔਰ ਇੱਥੇ ਅਸੀਂ ਬੂਟਿਆਂ ਦਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਇੰਪਰੂਵਮੈਂਟ ਟਰਸਟ ਵੱਲੋਂ। ਅ, ਮੇਰਾ ਇੱਕ ਖੁਆਬ ਹੈਗਾ ਕਿ ਕਪੂਰਥਲੇ ਨੂੰ ਹਰਿਆ ਭਰਿਆ ਬਣਾਇਆ ਜਾਵੇ। ਇਹ ਜਿਵੇਂ ਕਿ ਪਿੱਛੇ ਜਿਹੇ ਇੱਕ ਕੋਵਿਡ ਨਾਮ ਦੀ ਬਿਮਾਰੀ ਆਈ ਸੀਗੀ, ਉਹਦੇ ਵਿੱਚ ਅ, ਕਾਫੀ ਲੋਕਾਂ ਨੂੰ ਆਕਸੀਜਨ ਦੀ ਪ੍ਰੋਬਲਮ ਹੋਈ, ਜਿਹਦੇ ਕਰਕੇ ਫੀਲ ਇਹ ਹੋਇਆ ਕਿ ਇਹ ਜਦੋਂ ਪ੍ਰਮਾਤਮਾ ਸਾਨੂੰ ਸੇਵਾ ਦਊਗਾ, ਅਸੀਂ ਇੱਕ ਚੰਗੇ ਕਾਰਜ ਕਰਾਂਗੇ ਤੇ ਡਿਵੈਲਪਮੈਂਟ ਕਰਾਂਗੇ ਕਪੂਰਥਲੇ ਸ਼ਹਿਰ ਦੀ। ਔਰ ਹਰਿਆ ਭਰਿਆ ਬਣਾਉਣ ਦੇ ਲਈ ਅ, ਲਗਭਗ ਦੋ ਹਜ਼ਾਰ ਜਿਹੜਾ ਬੂਟਾ ਲੱਗ ਚੁੱਕਿਆ ਔਰ ਬੂਟੇ ਅਸੀਂ ਦੇ ਰਹੇ ਹਾਂ। ਮੈਂ ਕਪੂਰਥਲਾ ਨਿਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਅ, ਤੁਹਾਨੂੰ ਜਿੱਥੇ ਵੀ ਲੋੜ ਪਵੇ ਬੂਟਿਆਂ ਦੀ, ਇੰਪਰੂਵਮੈਂਟ ਟਰਸਟ ਵੱਲੋਂ ਬੂਟੇ ਜਿਹੜੇ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਨੇ। ਔਰ ਚਾਹੇ ਕੋਈ ਐਨਜੀਓ ਹੋਵੇ, ਚਾਹੇ ਸਕੂਲ ਹੋਵੇ, ਹਸਪੀਟਲ ਹੋਵੇ, ਸਾਡੇ ਵੱਲੋਂ ਵੀ ਦੇਖ ਰੇਖ ਕੀਤੀ ਜਾ ਰਹੀ ਹੈ। ਬੂਟੇ ਬਿਲਕੁਲ ਫ੍ਰੀ ਨੇ, ਪਰ ਦੇਖ ਰੇਖ ਕਰਨ ਦੀ ਜ਼ਿੰਮੇਵਾਰੀ ਤੁਸੀਂ ਖੁਦ ਲੈਣੀ ਹੈ। ਮੈਂ ਦੁਬਾਰਾ ਤੋਂ ਤੇ ਆ ਰਿਹਾ, ਛੇ ਕਰੋੜ ਛੇ ਲੱਖ ਅੱਠ ਹਜ਼ਾਰ ਰੁਪਈਆ ਡਿਵੈਲਪਮੈਂਟ ਦੀ ਅਸੀਂ ਪੰਜਾਬ ਸਰਕਾਰ ਨੂੰ ਜਿਹੜਾ ਇੰਪਰੂਵਮੈਂਟ ਟਰਸਟ ਕਪੂਰਥਲਾ ਨੇ ਇਹ ਜਿਹੜਾ ਖਜ਼ਾਨੇ ਵਿੱਚ ਪਾਇਆ ਹੈਗਾ, ਔਰ ਇੱਕ ਬਹੁਤ ਵੱਡੀ ਕਪੂਰਥਲੇ ਦੇ ਇਤਿਹਾਸ ਦੇ ਵਿੱਚ ਇਹ ਇੱਕ ਇਤਿਹਾਸ ਹੈਗਾ ਕਿ ਐਡਾ ਵੱਡੀ ਜਿਹੜੀ ਰਕਮ ਹੈਗੀ ਆ, ਉਹ ਕਪੂਰਥਲੇ ਨੇ, ਇੰਪਰੂਵਮੈਂਟ ਟਰਸਟ ਨੇ ਕਮਾ ਕੇ ਪੰਜਾਬ ਸਰਕਾਰ ਨੂੰ
ਕਿੰਨੀ ਪ੍ਰਾਪਰਟੀ ਇਹਦੇ ਵਿੱਚ?
ਇਹ ਇਹਦੇ ਵਿੱਚ ਪ੍ਰਾਪਰਟੀਆਂ ਕਿੰਨੀਆਂ ਸੇਲ ਕੀਤੀਆਂ ਔਰ ਕਾਫੀ ਲੰਬੇ ਸਮੇਂ ਤੋਂ ਡੰਪ ਪਈਆਂ ਸੀਗੀਆਂ, ਕਈ ਵਾਰੀ ਬੋਲੀ ਕਰਾਈ, ਵਿਕਦੀਆਂ ਨਹੀਂ ਸੀ। ਕਿਹੜੀ ਚੀਜ਼ ਤੁਸੀਂ ਨਵੀਂ ਅਮੈਂਡਮੈਂਟ ਕੀਤੀ ਜਿਹਦਾ
ਅਹ ਜਿਹਦੇ ਵਿੱਚ ਇੱਕ ਮਾਡਲ ਟਾਊਨ ਦਾ ਜਿਹੜਾ ਪਲਾਟ ਸੀਗਾ, ਅਸੀਂ ਉਹ ਵੇਚਿਆ ਹੈਗਾ। ਪਿਛਲੇ ਅੱਜ ਤੋਂ ਕੋਈ ਦੋ ਢਾਈ ਸਾਲ ਪਹਿਲਾਂ ਕੋਈ ਈ ਨਿਲਾਮੀ ਹੋਈ ਸੀਗੀ ਤੇ ਲਗਭਗ ਤੀਹ ਬੱਤੀ ਲੱਖ ਰੁਪਏ ਦੀ ਜਿਹੜੀ ਇੱਕ ਰਾਜੀਵ ਗਾਂਧੀ ਇਨਕਲੇਵ ਦੇ ਵਿੱਚ ਮਾਰਕੀਟ ਦੇ ਵਿੱਚ ਉਹ ਦੁਕਾਨ ਵਿਕੀ, ਤੇ ਹੁਣ ਜਿਹੜੀ ਦੁਕਾਨ ਹੈਗੀ ਆ ਉਹ ਅੱਸੀ ਅੱਸੀ ਲੱਖ, ਪਚਾਸੀ ਪਚਾਸੀ ਲੱਖ ਦੀਆਂ ਜਿਹੜੀਆਂ ਸਾਡੀਆਂ ਉਹ ਇੰਪਰੂਵਮੈਂਟ ਟਰਸਟ ਨੇ ਵੇਚੀਆਂ ਹੈਗੀਆਂ, ਤੇ ਇਸ ਪੈਸੇ ਦੀ ਅਸੀਂ ਡਿਵੈਲਪਮੈਂਟ ਕਰਾਂਗੇ ਜੀ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਕਿ ਮੇਰੇ ਆਉਣ ਦੇ ਗੱਦੀ ਸੰਭਾਲਣ ਦੇ ਨਾਲ ਬਹੁਤ ਇੰਪਰੂਵਮੈਂਟ ਟਰਸਟ ਨੂੰ ਫਾਇਦਾ, ਜਿਹੜੇ ਪਿਛਲੇ ਚੇਅਰਮੈਨ ਰਹੇ ਹੋਰ ਸਰਕਾਰਾਂ ਵੇਲੇ, ਉਹ ਰਲੇ ਹੋਏ ਸਨ?
ਅਹ ਇਹ ਨਹੀਂ ਮੈਂ ਕਹਿ ਸਕਦਾ ਜੀ ਰਲੇ ਹੋਏ ਸਨ ਜਾਂ ਨਹੀਂ ਰਲੇ ਹੋਏ ਸਨ। ਅਹ ਪਿਛਲਾ ਰਿਕਾਰਡ ਘੋਖਿਆ ਜਾਊਗਾ, ਪੜਤਾਲ ਕੀਤੀ ਜਾਊਗੀ, ਉਸ ਤੋਂ ਬਾਅਦ ਹੀ ਮੈਂ ਇਹਦੇ ਬਾਰੇ ਗੱਲ ਕਰ ਰਿਹਾ। ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਜਿਹੜੇ ਈਓ ਸਾਹਿਬ ਅ, ਮੈਡਮ ਕੁਲਜੀਤ ਕੌਰ ਬੈਠੇ ਨੇ ਔਰ ਐਸਡੀਓ ਸਾਹਿਬ ਸਾਡੇ ਮਨਪ੍ਰੀਤ ਜੀ ਔਰ ਜੇਈ ਸਾਹਿਬ ਰਾਜਕੁਮਾਰ ਜੀ ਬੈਠੇ ਨੇ। ਅਸੀਂ ਇਹਨੂੰ ਪ੍ਰਣ ਲਿੱਤਾ ਹੋਇਆ ਕਿ ਕਪੂਰਥਲੇ ਨੂੰ ਅਸੀਂ ਬਹੁਤ ਸੋਹਣਾ, ਸੁੰਦਰ ਅਤੇ ਚੰਗਾ ਡਿਵੈਲਪ ਕਰਾਂਗੇ।
ਇਹ 'ਚ ਕੋਈ ਰਿਬੇਟ ਵੀ ਹੈ ਇਹਨਾਂ ਪ੍ਰਾਪਰਟੀ?
ਹਾਂਜੀ, ਇਹਦੇ ਵਿੱਚ ਮੈਂ ਤੁਹਾਨੂੰ ਥੋੜੀ ਜਾਣਕਾਰੀ ਦੇਣਾ ਚਾਹੁੰਦਾ ਹਾਂ। ਇਹ ਇਹ ਜਿੰਨੀਆਂ ਪ੍ਰਾਪਰਟੀਆਂ ਅਸੀਂ ਵੇਚੀਆਂ ਇਹ ਕਪੂਰਥਲੇ ਜਨਤਾ ਨੂੰ, ਜਿਹਦੇ ਵਿੱਚ ਇੱਕ ਰਿਹਾਇਸ਼ੀ ਪਲਾਟ ਸੀਗਾ ਤੇ ਚਾਰ ਕਮਰਸ਼ੀਅਲ ਜਿਹੜੀਆਂ ਯੂਨਿਟ ਵਿਕੇ ਸੀਗੇ, ਜਿਹਦੇ ਵਿੱਚੋਂ ਟੋਟਲ ਛੇ ਕਰੋੜ ਛੇ ਲੱਖ ਅੱਠ ਹਜ਼ਾਰ ਰੁਪਏ ਜਿਹੜੇ ਵਿਕੇ ਨੇ, ਅਸੀਂ ਜਿਹੜੀ ਅ, ਖਾਤੇ 'ਚ ਪਾਏ ਨੇ ਅ, ਪੰਜਾਬ ਸਰਕਾਰ ਦੇ। ਇਹ ਅਲਾਟਮੈਂਟ ਪੱਤਰ ਜਿਹੜਾ ਹੈਗਾ ਅਸੀਂ ਸੋਲਾਂ ਨੌ ਦੋ ਹਜ਼ਾਰ ਚੌਵੀ ਨੂੰ ਜਿਹੜਾ ਲੋਕਾਂ ਨੂੰ ਦੇ ਦਿੱਤਾ ਸੀਗਾ। ਇੱਕ ਮਹੀਨੇ ਦੇ ਵਿੱਚ ਵਿੱਚ, ਯਾਨੀ ਕਿ ਪੰਦਰਾਂ ਦਸ ਪੰਦਰਾਂ ਅਕਤੂਬਰ ਤੱਕ ਜਿਹੜੇ ਲੋਕ ਉਹ ਪੱਚੀ ਪੱਚੀ ਪਰਸੈਂਟ ਜਿਹੜਾ ਆਪਣਾ ਅ, ਜਿੰਨੇ ਦੀ ਬੋਲੀ ਉਹਨਾਂ ਨੇ ਚੱਕਿਆ ਉਹ ਪੱਚੀ ਪਰਸੈਂਟ ਦੇ ਦੇਣਗੇ। ਤੇ ਜੇ ਕੋਈ ਅ, ਜਿਨ੍ਹਾਂ ਜਿਹਨੂੰ ਅਸੀਂ ਅਲਾਟ ਕੀਤਾ ਅਲਾਟੀ ਜਿਹੜਾ, ਉਹਨੂੰ ਜੇ ਉਹ ਬਾਕੀ ਦੇ ਵੀ ਪਚੱਤਰ ਪਰਸੈਂਟ ਸਾਨੂੰ ਦੇ ਦਿੰਦਾ ਹੈ, ਅਸੀਂ ਉਹਦੇ ਵਿੱਚ ਪੰਜ ਪਰਸੈਂਟ ਜਿਹੜੀ ਹੈਗੀ ਹੈ ਰਿਬੇਟ ਹੋਰ ਜਿਹੜੀ ਕਿ ਉਹਨਾਂ ਨੂੰ ਅ, ਅ, ਡ- ਜਿਹੜਾ ਡਿਸਕਾਊਂਟ ਕਰਾਂਗੇ। ਮੰਨ ਲਓ ਜੇ ਇੱਕ ਕਰੋੜ ਰੁਪਏ ਦੀ ਪ੍ਰਾਪਰਟੀ ਹੈ ਤੇ ਪੰਜ ਲੱਖ ਰੁਪਈਆ ਉਹਦਾ ਜਿਹੜਾ ਹੈਗਾ ਆ ਉਹ ਡਿਸਕਾਊਂਟ ਹੋਏਗਾ ਉਹਨੂੰ।
ਬਾਜੀ, ਜਿਹੜਾ ਪਚੱਤਰ ਪਰਸੈਂਟ ਬੈਲੈਂਸ ਹੈ, ਉਹਦੇ ਤੇ ਰਿਬੇਟ ਹੈ ਜਾਂ ਸੌ ਪਰਸੈਂਟ?
ਇਹ ਜਿਹੜਾ ਪਚੱਤਰ ਪਰਸੈਂਟ ਬੈਲੈਂਸ ਹੈਗਾ ਜੀ, ਉਹਦੇ ਤੇ ਰਿਬੇਟ ਹੈਗੀ ਹੈ ਪੰਜ ਪਰਸੈਂਟ।
ਕੋਈ ਨਵਾਂ ਪ੍ਰੋਜੈਕਟ ਵੀ ਲੈ ਕੇ ਤੁਸੀਂ ਆ ਰਹੇ ਹੋ ਪ੍ਰੋਮੋਟਰਸ ਦਾ?
ਨਵੇਂ ਪ੍ਰੋਜੈਕਟ ਕਪੂਰਥਲੇ ਦੇ ਵਿੱਚ ਅਸੀਂ ਡਿਵੈਲਪਮੈਂਟ ਦੇ ਨਾਲ ਨਾਲ ਅਹ, ਕਾਫੀ ਪਲਾਨ ਹੈਗੇ ਨੇ ਜਿਹੜੇ ਅਸੀਂ ਇੱਕ ਚੰਗੀ ਕਲੋਨੀ ਵੀ ਕੱਟਣ ਜਾ ਰਹੇ ਹਾਂ ਇੱਕ ਸ਼ਹਿਰ ਦੇ ਦਿਲ ਏਰੀਆ ਦੇ ਵਿੱਚ, ਅਹ, ਜਿਹੜੀ ਕਿ ਬਹੁਤ ਹੀ ਮਹਿੰਗੀ ਪ੍ਰਾਪਰਟੀ ਹੋਏਗੀ ਉਹ, ਔਰ ਆਮ ਲੋਕਾਂ ਨੂੰ ਉੱਥੇ ਇੱਕ ਸਰਕਾਰ ਵੱਲੋਂ ਸਸਤੀ ਸਹੂਲਤ ਦੇ ਵਿੱਚ ਉਹ ਜਿਹੜੇ ਪਲਾਟ ਅਲਾਟ ਕੀਤੇ ਜਾਣਗੇ। ਆਉਣ ਵਾਲੇ ਸਮੇਂ ਤੁਹਾਨੂੰ ਉਹਦੇ ਵੀ ਬਾਰੇ ਵੀ ਪ੍ਰੈਸ ਕਾਨਫਰੰਸ ਕਰਕੇ ਦੱਸ ਦਿੱਤਾ ਜਾਊਗਾ।
ਮੈਂ ਪੁਰਾਣੇ ਸਵਾਲ ਤੇ ਫਿਰ ਆਉਣਾ ਕਿ ਨੰਬਰ ਆਫ ਪ੍ਰਾਪਰਟੀਆਂ ਕਿੰਨੀਆਂ ਜਿਹੜੀਆਂ ਸੇਲ ਕੀਤੀਆਂ, ਤੁਸੀਂ ਕੀ ਚੀਜ਼ ਇਦਾਂ ਦੀ ਅਮੈਂਡਮੈਂਟ ਕੀਤੀ ਹੈ ਜਿਹੜੀ ਪਿਛਲੇ ਸਾਲਾਂ ਤੇ ਸੇਲ ਆਊਟ ਨਹੀਂ ਹੋਈਆਂ, ਹੁਣ ਹੋ ਗਈਆਂ? ਜਿਹੜੇ ਚੇਂਜਸ ਕੀ ਕੀਤੇ?
ਦੇਖੋ, ਟੋਟਲ ਜਿਹੜੇ ਪੰਦਰਾਂ ਯੂਨਿਟ ਸੀਗੇ ਜਿਹਦੇ ਵਿੱਚ ਅਸੀਂ ਜਿਹੜੇ ਅਸੀਂ ਵਿੱਚ ਹੈਗੇ ਆ, ਔਰ ਇਹਦੇ ਵਿੱਚ ਕੁਝ ਰਿਪੇਅਰ ਹੋਣ ਦੇ ਕੰਮ ਸੀਗੇ ਜਾਂ ਕੁਝ ਲੋਕ ਉੱਥੇ ਨਹੀਂ ਲੈ ਰਹੇ ਸੀਗੇ। ਲੋਕਾਂ ਨੂੰ ਪ੍ਰੋਬਲਮ ਇਹ ਸੀਗੀ ਕਿ ਸ਼ਾਇਦ, ਜਿਵੇਂ ਇੱਕ ਐਗਜ਼ਾਮਪਲ ਦੇ ਰਿਹਾ ਤੁਹਾਨੂੰ ਮਾਡਲ ਟਾਊਨ, ਔਰ ਇਹ ਕੇਸ ਦੇ ਵਿੱਚ ਕੀ ਸੀਗਾ, ਲੋਕਾਂ ਦੇ ਦਿਮਾਗ ਦੇ ਵਿੱਚ ਵਹਿਮ ਸੀਗਾ ਕਿਤੇ ਕੋਈ ਲੜਾਈ ਝਗੜੇ ਵਾਲੀ ਜਗ੍ਹਾ ਹੈਗੀ, ਲੋਕੀ ਬੋਲੀ ਨਹੀਂ ਚੱਕਦੇ ਸਨ। ਤੇ ਹੁਣ ਅਸੀਂ ਜਦੋਂ ਜਨਤਾ ਨੂੰ ਦੱਸਿਆ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਰਕਾਰ ਤੁਹਾਨੂੰ ਅਲਾਟ ਕਰ ਰਹੀ ਹੈ, ਕਿਸੇ ਹੋਇਆ ਮੇਰੇ ਤੇ ਸਾਡੇ ਤੇ ਸਾਰੇ ਟਰਸਟ ਦੇ ਉੱਤੇ ਵਿਸ਼ਵਾਸ ਹੋਇਆ ਤਾਂ
ਇਹ ਤਾਂ ਪਾਰਟਿਕੂਲਰ ਇੱਕ ਰੈਜ਼ੀਡੈਂਸ਼ੀਅਲ ਪਲਾਟ ਹੈ ਜਿਹਦੇ ਬਾਰੇ ਤੁਸੀਂ ਦੱਸ ਰਹੇ ਹੋ।
ਜੀ।
ਜਿਹੜੇ ਕਮਰਸ਼ੀਅਲ ਸ਼ਾਪਸ ਤੁਸੀਂ ਸੇਲ ਆਊਟ ਕੀਤੀਆਂ, ਉਹਨਾਂ 'ਚ ਕੀ ਚੀਜ਼ ਚੇਂਜ ਕੀਤੀ ਜਾਂ ਅਵੇਅਰਨੈਸ ਪਬਲਿਕ ਨੂੰ ਲਿਆਂਦੀ?
ਜੀ। ਅਵੇਅਰਨੈਸ ਦਿੱਤੀ ਜੀ। ਲੋਕਾਂ ਨੂੰ ਪਤਾ ਨਹੀਂ ਸੀਗਾ, ਲੋਕਾਂ ਨੂੰ ਪਤਾ ਨਹੀਂ ਹੀ ਲੱਗਦਾ ਹੁੰਦਾ ਸੀਗਾ ਕਿ ਇੱਥੇ ਪਲਾਟ ਜਿਹੜਾ ਵਿਕ ਰਿਹਾ ਹੈ ਜਾਂ ਇਹਦੀ ਈ ਨਿਲਾਮੀ ਹੋ ਰਹੀ ਹੈ। ਤੇ ਹੁਣ ਅਸੀਂ ਪੂਰੀ ਐਡਵਰਟਾਈਜ਼ਮੈਂਟ ਵੀ ਕੀਤੀ ਸੀ ਉਹਦੀ, ਲੋਕਾਂ ਨੂੰ ਦੱਸਿਆ ਵੀ, ਜਿਹੜੇ ਜਿਹੜੇ ਲੋਕ ਪ੍ਰਾਪਰਟੀਆਂ ਲੱਭਦੇ ਸਨ ਸ਼ਹਿਰਾਂ ਦੇ ਪ੍ਰਾਪਰਟੀ ਡੀਲਰਾਂ ਨੂੰ ਅਸੀਂ ਦੱਸਿਆ, ਕੰਟੈਕਟ ਕੀਤਾ ਕਿ ਆਹ ਫਲਾਣੀ ਜਗ੍ਹਾ ਅਸੀਂ ਸੇਲ ਕਰ ਰਹੇ ਹਾਂ ਪ੍ਰਾਪਰਟੀ। ਤੇ ਉਹ ਜਿਹੜੀ ਜਦੋਂ ਲੋਕਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆਪਣਾ ਜਿਹੜਾ ਉਹ ਈ ਨਿਲਾਮੀ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਉਸ ਤੋਂ ਬਾਅਦ ਬੋਲੀ ਲਗਾਈ ਤੇ ਫਿਰ ਉਹਨਾਂ ਨੇ ਉਹ ਜਿਹੜਾ ਪਰਚੇਜ਼ ਕੀਤਾ ਜੀ।
ਤੋ ਜਿਹੜੀ ਪ੍ਰਕਿਰਿਆ ਸੀਗੀ, ਉਹ ਵੀ ਸੁਖਾਲੀ ਕੀਤੀ ਕਿ ਉਹ ਕਿੱਦਾਂ ਦਾ?
ਪ੍ਰਕਿਰਿਆ ਹੈ ਹੀ ਸੁਖਾਲੀ ਹੈ ਜੀ, ਬਟ ਪਹਿਲਾਂ ਕੀ ਹੁੰਦਾ ਸੀ, ਦੱਸਦੇ ਨਹੀਂ ਸੀਗੇ, ਲੋਕਾਂ ਨੂੰ ਭੰਬਲ ਭੂਸੇ ਚ ਪਾਈ ਰੱਖਣਾ ਇਹਨਾਂ ਲੋਕਾਂ ਨੇ, ਕਿਉਂਕਿ ਉਹ ਸ਼ਾਇਦ ਆਪਣੇ ਚਹੇਤਿਆਂ ਨੂੰ ਉਹ ਕੁਝ ਦੇਣਾ ਚਾਹੁੰਦੇ ਸੀਗੇ। ਮੈਂ ਉਸ ਟੌਪਿਕ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਬਟ ਇਹ ਹੈ ਕਿ ਹੁਣ ਅਸੀਂ ਬੜਾ ਸੁਖਾਲਾ ਕਰ ਦਿੱਤਾ ਕੰਮ, ਲੋਕ ਜਿਹੜੇ ਬਹੁਤ ਖੁਸ਼ ਨੇ ਪ੍ਰਾਪਰਟੀਆਂ ਲੈ ਕੇ।
ਇਹ ਕਿੰਨੇ ਚਿਰਾਂ ਬਾਅਦ ਹੋਈ ਸੀ ਨਿਲਾਮੀ?
ਇਹ ਲਗਭਗ ਦੋ ਢਾਈ ਸਾਲ ਬਾਅਦ ਜਿਹੜੀ ਮੇਰੇ ਕਾਰਜਕਾਲ ਦੌਰਾਨ ਜਿਹੜੀ ਪਹਿਲੀ ਵਾਰ ਬੋਲੀ ਹੋਈ ਹੈ ਜੀ।
ਪਹਿਲਾਂ ਕਿੰਨੇ ਵਾਰ, ਲਾਸਟ ਵਾਰ ਕਦੋਂ ਹੋਈ?
ਈ ਨਿਲਾਮੀ ਜਿਹੜੀ ਹੈਗੀ ਦੂਸਰੀ ਵਾਰ ਹੋਈ ਹੈ, ਪਹਿਲਾਂ ਤਾਂ ਬੋਲੀਆਂ ਚੱਲਦੀਆਂ ਰਹੀਆਂ। ਉੱਨੀ ਸੌ ਚੁਰਾਸੀ ਤੋਂ ਜਦੋਂ ਤੋਂ ਇੰਪਰੂਵਮੈਂਟ ਟਰਸਟ ਕਪੂਰਥਲੇ ਚ ਲਾਗੂ ਹੋਈ ਹੈ, ਉਦੋਂ ਤੋਂ ਜਿਹੜੀਆਂ ਜਿਵੇਂ ਮਾਡਲ ਟਾਊਨ ਹੋ ਗਿਆ, ਚਾਹੇ ਸੈਂਟਰਲ ਟਾਊਨ ਹੋ ਗਿਆ, ਰਾਜੀਵ ਗਾਂਧੀ ਇਨਕਲੇਵ ਹੋ ਗਿਆ, ਸਾਡੀਆਂ ਚਾਰ ਸਕੀਮਾਂ ਨੇ, ਔਰ ਜਿਹੜਾ ਜਾਮਾ ਮਸਜਿਦ ਮਾਰਕੀਟ ਹੈਗੀ ਹੈ, ਔਰ ਇਹ ਚਾਰੇ ਸਕੀਮਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਇਹ
ਤੁਸੀਂ ਕਹਿੰਦੇ ਕਿ ਪੈਸੇ ਕਮਾਏ, ਪਰ ਤੁਹਾਡੀ ਪ੍ਰਾਪਰਟੀ ਵੀ ਤਾਂ ਘਟੀ ਹੈ।
ਪ੍ਰਾਪਰਟੀ ਘਟੀ ਹੈ ਜੀ। ਸਾਡਾ ਕੰਮ ਹੀ ਇੰਪਰੂਵਮੈਂਟ ਟਰਸਟ ਦਾ ਇਹ ਹੈ, ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਆ ਅਸੀਂ ਲੋਕਾਂ ਨੂੰ ਸਸਤੇ ਰੇਟ ਦੇ ਉੱਤੇ ਦਿੰਨੇ ਆ ਤੇ ਅਸੀਂ ਜਦੋਂ ਪੈਸਾ ਆਂਦਾ ਅਸੀਂ ਉਹਨੂੰ ਸ਼ਹਿਰ ਦੇ ਡਿਵੈਲਪਮੈਂਟ ਤੇ ਲਗਾਉਂਦੇ ਆ ਜਾਂ ਫਿਰ ਇੱਕ ਹੋਰ ਨਵਾਂ ਪ੍ਰੋਜੈਕਟ ਤਿਆਰ ਕਰਕੇ ਖੁੱਲ੍ਹੇ ਥਾਂ ਲੈ ਕੇ ਉੱਥੇ ਲੋਕਾਂ ਨੂੰ ਪਲਾਟ ਕੱਟ ਕੇ ਦਿੰਦੇ ਆ, ਜਿਵੇਂ ਅਰਬਨ ਸਟੇਟ ਕਰਦੀ ਹੈ, ਉਸੇ ਤਰ੍ਹਾਂ ਇੰਪਰੂਵਮੈਂਟ ਟਰਸਟ ਕਰਦੀ ਹੈ ਤੇ ਅਲੱਗ-ਅਲੱਗ ਸਰਕਾਰੀ ਵਿਭਾਗ ਨੇ ਜਿਹੜੇ ਇਹ ਕੰਮ ਕਰਦੇ ਨੇ। ਤੇ
ਇਸ ਤਰ੍ਹਾਂ ਦੀ ਮੰਡੀ ਦੇ ਪਿਛਲੇ ਪਾਸੇ ਤੁਹਾਡੇ ਇੰਨੀਆਂ ਦੁਕਾਨਾਂ ਪਈਆਂ ਨੇ, ਉੱਥੇ ਅੱਜ ਕੋਈ ਸੀਟ ਨਹੀਂ, ਉੱਥੇ ਵਾਸ਼ਰੂਮ ਦੀ ਇੰਨੀ ਸਮੱਸਿਆ।
ਉਸ ਜਗ੍ਹਾ ਦੇ ਉੱਤੇ ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਬੂਥ ਨੰਬਰ ਨੌਂ, ਇਹ ਨਹੀਂ, ਜਾਮਾ ਮਸਜਿਦ ਦੇ ਵਿੱਚ ਬੂਥ ਨੰਬਰ ਦੋ ਸੌ ਛਿਹੱਤਰ, ਦੋ ਸੌ ਸਤੱਤਰ, ਦੋ ਸੌ ਅਠੱਤਰ, ਦੋ ਸੌ ਉਨਾਨਵੇਂ ਤੇ ਦੋ ਸੌ ਨੱਬੇ, ਇਹ ਪੰਜ ਦੁਕਾਨਾਂ ਜਿਹੜੀਆਂ ਵਿਕੀਆਂ ਹੈਗੀਆਂ, ਲੋਕਾਂ ਦਾ ਦੁਬਾਰਾ ਵਿਸ਼ਵਾਸ ਮਾਰਿਆ। ਔਰ ਇਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਜਾਮਾ ਮਸਜਿਦ ਜਿਹੜੀ ਮਾਰਕੀਟ ਹੈਗੀ ਆਉਣ ਵਾਲੇ ਸਮੇਂ 'ਚ ਨੰਬਰ ਇੱਕ ਹੋਏਗੀ।
ਅਹ ਗੁਰਪਾਲ ਜੀ, ਇੱਕ ਤੁਸੀਂ ਅੱਜ ਹੈਂਡਓਵਰ ਕੀਤਾ ਹੈ ਜਿਹੜਾ ਜਾਮਾ ਮਸਜਿਦ ਕੰਪਲੈਕਸ 'ਚ ਜਿਹੜਾ ਨਵਾਂ ਤੁਸੀਂ ਬਾਥਰੂਮ ਵਾਸ਼ਰੂਮ ਹੈ, ਜਿਹੜਾ ਕਿ ਪਬਲਿਕ ਟਾਇਲਟ ਹੈ, ਜਿਹੜਾ ਕਿ ਹੈ ਹੀ ਨਹੀਂ ਸੀ ਜਦੋਂ ਦੀ ਸਕੀਮ ਬਣੀ ਹੈ, ਉਹਦਾ ਹੈ ਹੀ ਨਹੀਂ, ਤੁਹਾਡੇ ਟਰਨਓਵਰ 'ਚ ਹੋ ਰਿਹਾ, ਤੁਹਾਡੇ ਟਰਮ ਵਿੱਚ ਹੋ ਰਿਹਾ।
ਜੀ ਜੀ ਜੀ।
ਇਹ ਬੜੇ ਇਹ ਕਿੱਥੋਂ ਯਾਨੀ ਕਿ ਆਈਡੀਆ ਆਇਆ ਇਹ?
ਆ ਦੇਖੋ ਜੀ, ਮੇਰੀ ਆਦਤ ਹੈਗੀ, ਅਸੀਂ ਦੁਕਾਨਦਾਰ ਬੰਦਾ ਸੀ, ਮੈਂ ਦੁਕਾਨਦਾਰਾਂ ਨੂੰ ਜਾ ਕੇ ਪੁੱਛਿਆ, ਮੈਂ ਵੀ ਭਾਈ ਤੁਹਾਡੇ ਚੋਂ ਨਿਕਲਿਆ ਹੋਇਆ, ਮੈਨੂੰ ਦੱਸੋ ਤੁਹਾਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ। ਮੈਨੂੰ ਉੱਥੇ ਦੇ ਮਾਰਕੀਟ ਵਾਲਿਆਂ ਨੇ ਦੱਸਿਆ ਕਿ ਸਾਡੀ ਆਹ ਬੜੀ ਪ੍ਰੋਬਲਮ ਹੈ, ਬਾਥਰੂਮ ਨਹੀਂ ਹੈ ਜਾਮਾ ਮਸਜਿਦ ਮਾਰਕੀਟ ਦੇ ਵਿੱਚ। ਤੇ ਮੈਂ ਇੱਥੇ ਫਿਰ ਪ੍ਰੋਜੈਕਟ ਤਿਆਰ ਕੀਤਾ, ਪ੍ਰੋਜੈਕਟ ਪਾਇਆ, ਸਾਡੇ ਸਾਰੇ ਅਫਸਰ ਸਾਹਿਬਾਨਾਂ ਨੇ ਮਿਹਨਤ ਕੀਤੀ, ਜਿਹਦੇ ਕਰਕੇ ਅਸੀਂ ਉਹ ਡਿਮਾਂਡ ਜਿਹੜੀ ਦੁਕਾਨਦਾਰਾਂ ਦੀ ਪੂਰੀ ਕੀਤੀ। ਅੱਜ ਮੈਂ ਹੈਂਡਓਵਰ ਕਰਕੇ ਆਇਆ ਉੱਥੇ ਤੇ ਮਾਰਕੀਟ ਵਾਲੇ ਲੋਕ ਬੜੇ ਖੁਸ਼ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਵੀ ਡਿਵੈਲਪਮੈਂਟ ਬਹੁਤ ਜਲਦੀ ਹੋਏਗੀ।
ਕੁਝ ਇਹਦਾ ਇੰਪੈਕਟ ਪਏਗਾ, ਜਿੱਦਾਂ ਕਿ ਪਹਿਲਾਂ ਪਬਲਿਕ ਟਾਇਲਟ ਨਾ ਹੋਣ ਕਰਕੇ ਉਹ ਮਾਰਕੀਟ ਵਿਕ ਨਹੀਂ ਰਹੀ ਸੀਗੀ, ਸਾਰੀਆਂ ਦੁਕਾਨਾਂ ਨੂੰ ਲੋਕਾਂ ਨੇ ਪਬਲਿਕ ਟਾਇਲਟ ਬਣਾ ਦਿੱਤਾ ਸੀ।
ਬਿਲਕੁਲ ਜੀ, ਬਿਲਕੁਲ ਇੰਪੈਕਟ ਪਏਗਾ, ਕਿਉਂ ਨਹੀਂ ਪਏਗਾ? ਅਸੀਂ ਇੱਕ ਚੰਗੀਆਂ ਸਹੂਲਤਾਂ ਦੇ ਰਹੇ ਹਾਂ। ਜੇ ਟਰਸਟ ਦੀਆਂ ਦੁਕਾਨਾਂ ਉੱਥੇ ਵਿਕਣ ਵਾਲੀਆਂ, ਮੈਂ ਸਮਝਦਾ ਕਿ ਜਿਵੇਂ ਦੁਕਾਨਾਂ ਹੈਗੀਆਂ ਸਰਕਾਰੀ ਰੇਟ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ, ਕੋਈ ਕੀ ਹੁੰਦਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ 'ਚ ਇੱਕ ਦੁਕਾਨ ਬਣੀ ਬਣਾਈ ਮਿਲਦੀ ਹੋਵੇ, ਐਡੀ ਸਸਤੀ ਦੁਕਾਨ ਸ਼ਹਿਰ 'ਚ ਕਿਤੇ ਨਹੀਂ ਹੈਗੀ। ਤੇ ਜਦੋਂ ਇਹ ਦੁਕਾਨਾਂ ਮਾਰਕੀਟ ਚੰਗੀ ਹੋ ਜਾਏਗੀ, ਇਹਨਾਂ ਦਾ ਰੇਟ ਦੇਖਿਓ ਤੁਸੀਂ ਕਿੱਦਾਂ ਚਾਰ ਚਾਰ ਪੰਜ ਪੰਜ ਗੁਣਾ ਹੋਏਗਾ।
ਕਿੰਨੀਆਂ ਕੁ ਮਾ- ਦੁਕਾਨਾਂ ਹਜੇ ਪੈਂਡਿੰਗ ਨੇ ਜਿਹੜੀਆਂ ਸੀ
ਅਪਰੋਕਸੀਮੇਟ ਮੈਡਮ ਕੋਈ ਪੱਚੀ ਤੋਂ ਤੀਹ ਦੁਕਾਨਾਂ ਹੋਰ ਹੈਗੀਆਂ ਜੀ ਉੱਥੇ ਵਿਕਣ ਵਾਲੀਆਂ।
ਉਹਨਾਂ ਨੂੰ ਰੈਨੋਵੇਟ ਕਰ ਰਹੇ, ਜਿਹੜੀ ਖਰਾਬ ਹੋ ਚੁੱਕੀਆਂ ਉਹਨਾਂ ਨੂੰ?
ਬਿਲਕੁਲ ਰੈਨੋਵੇਟ ਕਰ ਰਹੇ ਹਾਂ ਜੀ, ਉਹਨਾਂ ਨੂੰ ਚੰਗਾ ਡਿਵੈਲਪ ਕਰਾਂਗੇ। ਇੱਕ ਜਿਹੜੀ ਸੜਕ ਬਣਨ ਵਾਲੀ ਹੈ, ਅਸੀਂ ਉਹਨੂੰ ਸੜਕ ਨੂੰ ਜਲਦੀ ਬਣਾ ਰਹੇ ਹਾਂ, ਬਾਥਰੂਮ ਕੰਪਲੀਟ ਕਰ ਦਿੱਤਾ ਹੈ। ਔਰ ਮੈਂ ਅੱਜ ਵੀ ਉੱਥੇ ਜਦੋਂ ਮਾਰਕੀਟ ਦੇ ਵਿੱਚ ਗਿਆ ਤੇ ਉੱਥੇ ਜਾ ਕੇ ਦੁਕਾਨਦਾਰਾਂ ਨੂੰ ਇਹੀ ਕਿਹਾ ਕਿ ਤੁਸੀਂ ਹਰਿਆ ਭਰਿਆ ਬਣਾਉਣ ਦੇ ਲਈ ਇਸ ਪ੍ਰੋਜੈਕਟ ਨੂੰ ਆਪਣੇ ਸਾਫ਼ ਸਫਾਈ ਰੱਖੋ, ਹਰਿਆ ਭਰਿਆ ਬਣਾਓ, ਤਾਂ ਕਿ ਸਾਨੂੰ ਇੱਥੇ ਆਉਣ ਵਾਲੇ ਸਮੇਂ 'ਚ ਆਕਸੀਜਨ ਦੇ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਉਹ ਦੁਕਾਨਦਾਰਾਂ ਨੇ ਬਹੁਤ ਵਧੀਆ ਸਹਿਮਤੀ ਜਤਾਈ ਔਰ ਇੰਪਰੂਵਮੈਂਟ ਟਰਸਟ ਦੇ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਦਾ ਧੰਨਵਾਦ ਕੀਤਾ ਕਿ ਅਸੀਂ ਇਹ ਜਿਹੜੀ ਸਹੂਲਤ ਦਿੱਤੀ ਹੈਗੀ ਉਹਨਾਂ ਨੂੰ।